ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਤੁਸੀਂ japjisahib ਜੀ ਦੀ ਇਸ ਪੰਕਤੀ ਦਾ ਜਾਪ 30 ਦਿਨ ਕਰ ਲੈਂਦੇ ਹੋ ਤਾਂ ਵੇਖ ਲੈਣਾ ਕਿ ਤੁਹਾਡੀ ਦਿਨਾਂ ਵਿੱਚ ਹੀ ਕਿਸਮਤ ਚਮਕ ਜਾਵੇਗੀ। ਭਾਵ ਕਿ ਤੁਹਾਡੀ ਜ਼ਿੰਦਗੀ ਵਿੱਚੋਂ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਖੁਦ ਵੱਡੇ ਵੱਡੇ ਬਦਲਾਵ ਨਜ਼ਰ ਹੁੰਦੇ ਆ ਸਕਦੇ ਹਨ, ਕਿਉਂਕਿ ਸਾਧ ਸੰਗਤ ਜੀ, ਗੁਰਬਾਣੀ ਵਿੱਚ ਬਹੁਤ ਹੀ ਤਾਕਤ ਹੈ। ਗੁਰਬਾਣੀ ਵਿੱਚੋਂ ਤੁਸੀਂ ਕਿਸੇ ਵੀ ਪੰਕਤੀ ਦਾ ਜਾਪ ਜੇਕਰ ਆਪਣੀ ਜ਼ਿੰਦਗੀ ਦਾ ਕੋਈ ਨਿਯਮ ਬਣਾ ਲੈਂਦੇ ਹੋ ਤਾਂ ਤੁਸੀਂ ਵੇਖ ਲੈਣਾ ਕਿ ਤੁਹਾਡੇ ਉੱਤੇ ਪਰਮਾਤਮਾ ਜੀ ਦੀ ਕਿਵੇਂ ਮਿਹਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਜ਼ਰੂਰ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਤੇ, ਤੁਹਾਡੇ ਬੱਚਿਆਂ ਤੇ, ਤੁਹਾਡੇ ਪਰਿਵਾਰ ਤੇ ਹਮੇਸ਼ਾ ਲਈ ਹੋ ਜਾਵੇ। ਸਾਧ ਸੰਗਤ ਜੀ, ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਿਆ ਕਰੋ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਜੁਗਤੀ ਦੱਸਣ ਜਾ ਰਹੇ ਹਾਂ। ਜੇਕਰ ਅਸੀਂ ਇਸ ਜੁਗਤੀ ਦੇ ਨਾਲ ਬਾਣੀ ਪੜ੍ਹ ਲਈ ਤਾਂ ਵੇਖਣਾ ਕਿ ਸਾਡੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਪਰਮਾਤਮਾ ਜੀ ਕਿਵੇਂ ਦਿਨਾਂ ਦੇ ਵਿੱਚ ਹੀ ਕਰ ਦੇਣਗੇ। ਦਿਨਾਂ ਵਿੱਚ ਹੀ ਸਾਡੀ ਕਿਸਮਤ ਚਮਕ ਜਾਵੇਗੀ ਅਤੇ ਵੇਖਣਾ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਇਹੋ ਜਿਹੀ ਕਿਰਪਾ ਹੋ ਜਾਵੇਗੀ, ਇੰਨੀਆਂ ਸਾਨੂੰ ਦਾਤਾਂ ਬਖਸ਼ ਦੇਣਗੇ ਕਿ ਸਾਡੇ ਕੋਲੋਂ ਤਾਂ ਸੰਭਾਲਿਆ ਹੀ ਨਹੀਂ ਸੰਭਾਲੀਆਂ ਜਾਣੀਆਂ। ਜੋ ਵੀ ਚੀਜ਼ ਤੁਸੀਂ ਕਦੇ ਸੁਪਨੇ ਵਿੱਚ ਵੀ ਸੋਚੀ ਹੋਵੇਗੀ, ਉਹ ਵੀ ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਆਪ ਦੇ ਦੇਣਗੇ, ਤੁਹਾਡੀ ਝੋਲੀ ਵਿੱਚ ਪਾ ਦੇਣਗੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਸਾਖੀ ਦੱਸਣ ਜਾ ਰਹੇ ਹਾਂ ਜੀ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਸੋਝੀ ਆ ਜਾਵੇਗੀ ਕਿ ਗੁਰਬਾਣੀ ਪੜ੍ਹੀ ਜਾਂ ਸੁਣੀ ਸਾਡੇ ਲਈ ਕਿੰਨੀ ਜ਼ਰੂਰੀ ਹੈ, ਕਿਵੇਂ ਸਾਡਾ ਲੋਕ ਪਰਲੋਕ ਸਵਾਰਿਆ ਜਾਂਦਾ ਹੈ। ਇਸ ਲਈ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਾਧ ਸੰਗਤ ਜੀ, ਜੇ ਅਸੀਂ ਕਿਸੇ ਨੂੰ ਪੁੱਛੀਏ ਕਿ ਤੇਰੀ ਉਮਰ ਕਿੰਨੀ ਹੈ ਤਾਂ ਉਹ ਕਹਿ ਦਿੰਦਾ ਹੈ ਕਿ ਮੇਰੀ ਉਮਰ 40 ਸਾਲ ਹੈ। ਕੋਈ ਕਹਿੰਦਾ ਹੈ ਕਿ ਮੇਰੀ ਉਮਰ 50 ਸਾਲ ਦੀ ਹੋ ਚੁੱਕੀ ਹੈ ਤੇ ਕੋਈ ਕਹਿ ਦਿੰਦਾ ਹੈ ਕਿ ਹੁਣ ਮੈਂ 60 ਸਾਲ ਦਾ ਹੋ ਚੁੱਕਿਆ ਹਾਂ ਜਾਂ ਹੋ ਚੁੱਕੀ ਹਾਂ। ਪਰ ਅਸੀਂ ਉਹ ਦੁਨਿਆਵੀ ਉਮਰ ਹੀ ਪੁੱਛ ਲੈਂਦੇ ਹਾਂ। ਜੇ ਪੁੱਛੀਏ ਕਿ ਤੁਹਾਡੀ ਰੂਹਾਨੀ ਉਮਰ ਕਿੰਨੀ ਹੈ, ਭਾਵ ਕਿ ਤੁਸੀਂ ਰੂਹ ਦੇ ਨਾਲ ਕਿੰਨਾ ਚਿਰ ਉਮਰ ਹੰਢਾ ਲਈ ਹੈ ਤੇ ਕਿੰਨੀ ਤੁਸੀਂ ਹੋਰ ਹੰਢਾਉਣੀ ਚਾਹੁੰਦੇ ਹੋ। ਕਹਿਣ ਤੋਂ ਭਾਵ ਕਿ ਇਸ ਗੱਲ ਦੀ ਉਦਾਹਰਨ ਦੇ ਕੇ ਹੀ ਤੁਹਾਨੂੰ ਸਮਝਾ ਰਹੇ ਹਾਂ ਜੀ। ਇੱਕ ਨਗਰ ਦੇ ਵਿੱਚ ਮਹਾਂਪੁਰਖ ਜੀ ਚਲੇ ਗਏ। ਉਹਨਾਂ ਦਾ ਉੱਥੇ ਇੱਕ ਸੇਵਕ ਸੀ ਤੇ ਨਗਰ ਦੇ ਬਾਹਰ-ਬਾਹਰ ਮਹਾਂਪੁਰਸ਼ ਸਿਵਿਆਂ ਦੇ ਵਿੱਚ ਬੈਠ ਗਏ। ਕਹਿਣ ਤੋਂ ਭਾਵ ਕਿ ਉਹ ਮੜੀਆਂ ਦੇ ਵਿੱਚ ਬੈਠ ਗਏ, ਜਿਹੜੀਆਂ ਅੰਗਰੇਜ਼ਾਂ ਦੀਆਂ ਮੜੀਆਂ ਹੁੰਦੀਆਂ ਸਨ ਜਾਂ ਜਿਸ ਨੂੰ ਕਹਿ ਲਓ ਕਿ ਸ਼ਮਸ਼ਾਨ ਘਾਟ ਹੁੰਦੀ ਹੈ। ਜਦੋਂ ਉੱਥੇ ਉਹ ਬੰਦੇ ਨੂੰ ਦਫਨਾਉਂਦੇ ਹਨ ਤਾਂ ਉਸ ਦੇ ਉੱਪਰ ਇੱਕ ਬੋਰਡ ਲਗਾ ਦਿੰਦੇ ਹਨ ਕਿ ਇਸ ਸੰਨ ਵਿੱਚ ਇਸ ਦਾ ਜਨਮ ਹੋਇਆ ਸੀ ਤੇ ਇਸ ਸੰਨ ਵਿੱਚ ਇਸ ਦੀ ਮੌਤ ਹੋ ਚੁੱਕੀ ਹੈ, ਭਾਵ ਕਿ ਇਹ ਅਕਾਲ ਚਲਾਣਾ ਕਰ ਗਿਆ ਹੈ। ਉਹ ਬੋਰਡ ਲਗਾਉਣਾ ਉਹਨਾਂ ਦੇ ਲਈ ਬਹੁਤ ਹੀ ਜ਼ਰੂਰੀ ਹੁੰਦਾ ਹੈ। ਇਸ ਦੀ ਇੰਨੀ ਉਮਰ ਸੀ, ਇੰਨੀ ਹੀ ਇਸ ਨੇ ਹੰਢਾਈ ਹੈ ਤੇ ਉਦੋਂ ਇਸ ਦਾ ਜਨਮ ਹੋਇਆ ਸੀ। ਹੁਣ ਮਹਾਂਪੁਰਸ਼ਾਂ ਨੇ ਉਹਨਾਂ ਦੇ ਸੇਵਕ ਨੇ ਪਹਿਲੀ ਕਬਰ ਵੇਖੀ ਤੇ ਉਸ ਦੇ ਉੱਪਰ ਉਮਰ ਲਿਖੀ ਸੀ 6 ਮਹੀਨੇ। ਹੁਣ ਦੂਜੀ ਦੇਖੀ ਤੇ ਉਸ ਦੇ ਉੱਪਰ ਉਸ ਦੀ ਮਰਨ ਵਾਲੇ ਦੀ ਉਮਰ ਲਿਖੀ ਸੀ 7 ਮਹੀਨੇ। ਜਦੋਂ ਉਹਨਾਂ ਦੋਵਾਂ ਨੇ 4-5 ਕਬਰਾਂ ਵੇਖੀਆਂ ਤਾਂ ਕਿਸੇ ਤੇ 6 ਮਹੀਨੇ, ਕਿਸੇ ਤੇ 5 ਮਹੀਨੇ, ਕਿਸੇ ਤੇ 8 ਮਹੀਨੇ ਤੇ ਕੋਈ 10 ਸਾਲ, ਕਿਸੇ ਦੇ 2 ਸਾਲ ਸਭ ਤੋਂ ਵੱਧ ਲੱਭੇ। ਤਾਂ ਉਸ 2 ਸਾਲ ਲਿਖੀ ਉਮਰ ਦਾ ਫਿਰ ਹੁਣ ਸੇਵਕ ਨੇ ਮਹਾਂਪੁਰਸ਼ਾਂ ਨੂੰ ਪੁੱਛਿਆ ਕਿ ਮਹਾਂਪੁਰਖ ਜੀ, ਇਸ ਨਗਰ ਦੇ ਵਿੱਚ ਕੋਈ ਜਵਾਨ ਨਹੀਂ ਹੁੰਦਾ? ਸਾਰੇ ਬੱਚੇ ਹੀ ਚੜ੍ਹਾਈ ਕਰੀ ਜਾਂਦੇ ਹਨ, ਕੋਈ ਜਵਾਨ ਕਿਉਂ ਨਹੀਂ ਹੁੰਦਾ? ਕੋਈ ਵੀ ਇੱਥੇ ਕਬਰ ਬਜ਼ੁਰਗ ਦੀ ਹੈ ਹੀ ਨਹੀਂ। ਮਹਾਂਪੁਰਖ ਜੀ ਕਹਿਣ ਲੱਗੇ ਕਿ ਆਹ ਵੇਖੋ, ਕਿਸੇ ਦੀ 5 ਮਹੀਨੇ ਤੇ ਕਿਸੇ ਦੀ 6 ਮਹੀਨੇ ਉਮਰ ਲਿਖੀ ਹੈ, ਕਿਸੇ ਦੀ 1 ਸਾਲ ਤੋਂ ਵੱਧ ਵੇਖੀਏ ਤਾਂ ਕਿਸੇ ਦੀ 2 ਸਾਲ ਜਾਂ 5 ਸਾਲ ਹੈ। ਤੇ ਹੁਣ ਮਹਾਂਪੁਰਸ਼ ਜੀ ਕਹਿੰਦੇ ਹਨ ਕਿ ਤੈਨੂੰ ਮੈਂ ਜਵਾਬ ਦਿੱਤਾ ਤਾਂ ਤੇਰੀਆਂ ਗੱਲਾਂ ਕਲੀਅਰ ਨਹੀਂ ਹੋਣੀਆਂ, ਤੁਹਾਨੂੰ ਸਮਝ ਨਹੀਂ ਆਉਣਾ, ਤੂੰ ਏਦਾਂ ਕਰ, ਜਾਂ ਕੋਈ ਪਿੰਡ 'ਚੋਂ ਬੰਦਾ ਬੁਲਾ ਕੇ ਲਿਆ। ਉਸ ਸੇਵਕ ਨੇ ਪਿੰਡ ਵਿੱਚੋਂ ਜਾ ਕੇ ਇੱਕ ਬੰਦਾ ਬੁਲਾ ਕੇ ਲਿਆਂਦਾ। ਪਿੰਡ ਵਾਲਿਆਂ ਨੂੰ ਹੁਣ ਜਿਹੜਾ ਸਵਾਲ ਸੇਵਕ ਨੇ ਕੀਤਾ, ਕਹਿਣ ਲੱਗੇ ਕਿ ਮੈਨੂੰ ਇਹ ਚੀਜ਼ ਦੱਸੋ ਕਿ ਮੈਂ ਕਬਰਾਂ ਇੰਨੀਆਂ ਜ਼ਿਆਦਾ ਵੇਖੀਆਂ ਹਨ ਤੁਹਾਡੇ ਪਿੰਡ ਦੀਆਂ, ਜਿਨ੍ਹਾਂ ਦੀ ਉਮਰ 2 ਸਾਲ ਤੋਂ ਵੱਧ ਕਿਸੇ ਦੀ ਵੀ ਨਹੀਂ ਹੈ। ਤੁਹਾਡੇ ਪਿੰਡ ਦੇ ਵਿੱਚ ਕੀ ਗੱਲ, ਕੋਈ ਜਵਾਨ ਨਹੀਂ ਹੁੰਦਾ ਜਾਂ ਫਿਰ ਤੁਹਾਡੇ ਪਿੰਡ ਦੇ ਵਿੱਚ ਕੋਈ ਬਜ਼ੁਰਗ ਹੋ ਕੇ ਨਹੀਂ ਮਰਦਾ? ਸਾਰੇ ਬੱਚਿਆਂ ਦੀ ਹੀ ਡੈਥ ਕਿਉਂ ਹੋ ਜਾਂਦੀ ਹੈ? ਸਾਰੇ ਬੱਚੇ ਹੀ ਕਿਉਂ ਚੜ੍ਹਾਈ ਕਰ ਜਾਂਦੇ ਹਨ? ਫਿਰ ਜਿਹੜਾ ਪਿੰਡ ਵਾਲੇ ਨੇ ਸੇਵਕ ਨੂੰ ਜਵਾਬ ਦਿੱਤਾ, ਉਹ ਬਾਕਮਾਲ ਜਵਾਬ ਸੀ, ਸਾਡੇ ਸਾਰਿਆਂ ਦੇ ਕੰਮ ਆਉਣ ਵਾਲਾ ਜਵਾਬ ਹੈ। ਸਾਧ ਸੰਗਤ ਜੀ, ਇਸ ਗੱਲ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ। ਜਦੋਂ ਅਸੀਂ ਉਹ ਜਵਾਬ ਆਪਣੇ ਮਾਈਂਡ ਦੇ ਵਿੱਚ ਰੱਖ ਕੇ ਤੁਰਾਂਗੇ ਤਾਂ ਅਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਡੋਲਾਂਗੇ। ਪਿੰਡ ਵਾਲੇ ਨੇ ਜਵਾਬ ਦਿੱਤਾ ਤੇ ਕਹਿਣ ਲੱਗਾ, ਇੱਥੇ ਬੱਚੇ ਚੜ੍ਹਾਈ ਨਹੀਂ ਕਰਦੇ, ਅਸੀਂ ਉਹਨਾਂ ਦੀ ਦੁਨਿਆਵੀ ਉਮਰ ਨਹੀਂ ਲਿਖੀ ਹੁੰਦੀ, ਅਸੀਂ ਤਾਂ ਉਹਨਾਂ ਦੀ ਰੂਹਾਨੀ ਉਮਰ ਲਿਖੀ ਹੁੰਦੀ ਹੈ। ਕਿਸੇ ਦੀ ਉਮਰ 6 ਮਹੀਨੇ, ਕਿਸੇ ਦੀ 1 ਸਾਲ ਤੇ ਕਿਸੇ ਦੀ ਉਮਰ 8 ਮਹੀਨੇ, ਕਿਸੇ ਦੀ ਉਮਰ 2 ਸਾਲ। ਇਹ ਅਸੀਂ ਦੁਨਿਆਵੀ ਉਮਰ ਨਹੀਂ ਲਿਖਦੇ, ਅਸੀਂ ਤਾਂ ਉਹਨਾਂ ਦੀ ਰੂਹਾਨੀ ਉਮਰ ਲਿਖਦੇ ਹਾਂ। ਸੇਵਕ ਕਹਿਣ ਲੱਗਾ, ਉਹ ਕਿੱਦਾਂ? ਜਿੰਨਾ ਚਿਰ ਉਹਨਾਂ ਨੇ ਨਾਮ ਜਪਿਆ ਹੁੰਦਾ ਹੈ, ਭਾਵ ਕਿ ਜਿੰਨਾ ਚਿਰ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਪਰਮਾਤਮਾ ਨੂੰ ਯਾਦ ਕੀਤਾ ਹੁੰਦਾ ਹੈ, ਸਿਮਰਨ ਕੀਤਾ ਹੁੰਦਾ ਹੈ, ਜਿੰਨੀ ਉਮਰ ਉਸਨੇ ਪਰਮਾਤਮਾ ਦੇ ਨਾਮ ਲਗਾਈ ਹੁੰਦੀ ਹੈ, ਉਹ ਉਮਰ ਅਸੀਂ ਉਹਨਾਂ ਦੀ ਨੋਟ ਕਰ ਲੈਂਦੇ ਹਾਂ ਤੇ ਫਿਰ ਅਸੀਂ ਉਹਨਾਂ ਦੀ ਉਮਰ ਇੱਥੇ ਲਿਖ ਦਿੰਦੇ ਹਾਂ। ਉਮਰ ਜਾਣਨ ਦੇ ਲਈ ਉਹਨਾਂ ਦੇ ਅਸੀਂ ਘਰ ਦੇ ਮੈਂਬਰਾਂ ਦੇ ਕੋਲੋਂ ਜਾਣਦੇ ਹਾਂ ਕਿ ਇਹ ਕਿੰਨਾ ਸਮਾਂ, ਕਿੰਨੇ ਘੰਟੇ ਸਿਮਰਨ ਕਰਦਾ ਰਿਹਾ ਹੈ ਤੇ ਜਿੰਨੇ ਜਿੰਨੇ ਘੰਟੇ ਵੀ, ਜਿੰਨੇ ਦਿਨ ਉਹ ਗੁਰੂ ਦੀ ਯਾਦ ਵਿੱਚ ਜੁੜਿਆ ਹੁੰਦਾ ਹੈ, ਜਾਂ ਉਸਨੇ ਕਦੇ ਸੇਵਾ ਸਿਮਰਨ ਕੀਤਾ ਹੁੰਦਾ ਹੈ, ਓਨੇ ਹੀ ਘੰਟੇ ਗੁਰੂ ਦੀ ਗੋਦ ਵਿੱਚ ਜੇਕਰ ਉਹ ਬੈਠਾ ਹੁੰਦਾ ਹੈ ਤਾਂ ਉਹਨਾਂ ਘੰਟਿਆਂ ਨੂੰ ਅਸੀਂ ਕਾਊਂਟ ਕਰਕੇ ਇੱਥੇ ਉਸਦੀ ਉਮਰ ਲਿਖ ਲੈਂਦੇ ਹਾਂ। ਮੰਨ ਲਓ ਕਿ 24 ਘੰਟੇ ਬਣ ਗਏ, ਫਿਰ ਉਹਦੀ ਇੱਕ ਦਿਨ ਦੀ ਉਮਰ ਬਣ ਜਾਂਦੀ ਹੈ। ਫਿਰ ਜਿੰਨਾ ਸਮਾਂ ਉਸਨੇ ਰੂਹਾਨੀ ਉਮਰ ਬਤੀਤ ਕੀਤੀ ਹੁੰਦੀ ਹੈ, ਉਹ ਉਮਰ ਅਸੀਂ ਇੱਥੇ ਲਿਖ ਦਿੰਦੇ ਹਾਂ। ਇਹਦੇ ਉੱਤੇ ਸਾਧ ਸੰਗਤ ਜੀ ਹੁਣ ਅਸੀਂ ਆਪਣਾ ਹਿਸਾਬ ਕਿਤਾਬ ਲਗਾਓ। ਮੰਨ ਲਓ ਕਿ 1:30 ਵਜੇ ਤੋਂ 2 ਵਜੇ ਤੱਕ ਆਪਾਂ ਗੁਰੂ ਘਰ ਬੈਠੇ ਹਾਂ, ਸਾਡੀ ਉਮਰ ਬਣੀ ਅੱਧਾ ਘੰਟਾ। ਜੇ ਅਸੀਂ ਘਰ ਵਿੱਚੋਂ ਕੋਈ ਵੀ ਸਿਮਰਨ ਕਰ ਲਿਆ, ਮੰਨ ਲਓ ਕਿ ਅਸੀਂ ਕੋਈ ਪਾਠ ਕਰਦੇ ਹਾਂ, ਉਹ ਪਾਠ ਕਰਦੇ ਹਾਂ, ਜਿਵੇਂ japjisahib ਜੀ ਦਾ ਪਾਠ ਹੀ ਮੰਨ ਲਓ ਕਿ ਤੁਹਾਨੂੰ ਕਰਨ ਲੱਗਿਆਂ 25 ਮਿੰਟ ਲੱਗ ਜਾਂਦੇ ਹਨ ਜਾਂ ਕਈਆਂ ਨੂੰ ਤਾਂ 30 ਮਿੰਟ ਵੀ ਲੱਗ ਜਾਂਦੇ ਹਨ, ਤਾਂ ਉਹਨਾਂ ਤੇ ਵੀ ਅੱਧਾ ਘੰਟਾ ਉਮਰ ਹੋ ਗਈ। ਤੇ ਬਾਅਦ ਵਿੱਚ ਸਾਨੂੰ ਭੁੱਲ ਹੀ ਜਾਂਦਾ ਹੈ, ਤੇ ਫਿਰ ਜਦੋਂ ਕਦੇ ਯਾਦ ਆ ਗਿਆ ਫਿਰ ਪਾਠ ਕਰ ਲਿਆ, ਉਸ ਦਿਨ ਵੀ ਕਾਊਂਟ ਕਰਕੇ ਜੇਕਰ ਤੁਸੀਂ ਲਗਾ ਲਓ ਤਾਂ ਤੁਹਾਡੀ 1 ਘੰਟਾ ਉਮਰ ਬਣ ਜਾਵੇਗੀ। ਤੇ ਜੇਕਰ ਤੁਸੀਂ ਸ੍ਰੀ sukhmanisahib ਜੀ ਦਾ ਪਾਠ ਕਰਦੇ ਹੋ ਤੇ ਜਾਂ ਤੁਸੀਂ ਨਿਤਨੇਮ ਹੀ ਪੱਕੇ ਹੋ, ਭਾਵ ਕਿ ਤੁਸੀਂ ਸਵੇਰੇ ਵੀ ਗੁਰਬਾਣੀ ਦੇ ਨਾਲ ਜੁੜਦੇ ਹੋ ਤੇ ਸ਼ਾਮ ਨੂੰ ਵੀ ਗੁਰਬਾਣੀ ਦੇ ਨਾਲ ਜੁੜਦੇ ਹੋ, ਤਾਂ ਉਹ ਕਾਊਂਟ ਕਰਕੇ ਤੁਹਾਡੀ ਉਮਰ ਓਨੀ ਬਣ ਜਾਵੇਗੀ। ਉਦਾਹਰਨ ਵਜੋਂ 12 ਦਿਨ ਅਸੀਂ ਯਾਦ ਕਰਾਂਗੇ ਤੇ ਫਿਰ 24 ਘੰਟੇ ਬਣ ਜਾਂਦੇ ਹਨ, ਫਿਰ ਇੱਕ ਦਿਨ ਬਣ ਜਾਂਦਾ ਹੈ। ਸਾਡੀ ਉਮਰ ਦੇ ਹਿਸਾਬ ਤੁਸੀਂ ਆਪ ਹੀ ਲਗਾ ਲਓ ਤੇ ਤੁਸੀਂ ਆਪਣੇ ਮਨ ਨਾਲ ਕਦੇ ਸੋਚ ਵਿਚਾਰ ਕੇ ਵੇਖ ਲੈਣਾ ਕਿ ਤੁਸੀਂ ਦਿਨ ਦੇ ਵਿੱਚ ਕਿੰਨਾ ਸਮਾਂ ਗੁਰਬਾਣੀ ਪੜ੍ਹਦੇ ਹੋ, ਕਿੰਨਾ ਸਮਾਂ ਆਪਣੇ ਪਰਮਾਤਮਾ ਦੇ ਲਈ ਕੱਢਦੇ ਹੋ। ਓਨੀ ਹੀ ਤੁਸੀਂ ਆਪਣੀ ਰੂਹਾਨੀ ਉਮਰ ਕਾਊਂਟ ਕਰਦੇ ਜਾਣਾ ਜੀ। ਇਸ ਲਈ ਸਾਧ ਸੰਗਤ ਜੀ ਵੱਧ ਤੋਂ ਵੱਧ ਇਹ ਪ੍ਰਣ ਕਰ ਲਓ ਕਿ ਤੁਸੀਂ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਹੈ, ਬੰਦਗੀ ਕਰਨੀ ਹੈ, ਭਗਤੀ ਕਰਿਆ ਕਰੋ, ਸਿਮਰਨ ਕਰਿਆ ਕਰੋ ਤੇ ਆਪਣਾ ਜੀਵਨ ਵੀ ਸਫਲਾ ਕਰ ਲਓ। ਸਾਧ ਸੰਗਤ ਜੀ, ਇਹ ਜਿਹੜੀਆਂ ਦੁਨਿਆਵੀ ਚੀਜ਼ਾਂ ਹਨ ਇਹਨਾਂ ਨੇ ਤਾਂ ਇੱਥੇ ਹੀ ਰਹਿ ਜਾਣਾ ਹੈ, ਨਾਲ ਨਹੀਂ ਜਾਣਾ। ਨਾਲ ਜਾਣਾ ਹੈ ਸਿਰਫ ਸੇਵਾ ਤੇ ਸਿਮਰਨ, ਉਹੀ ਸਾਡੀ ਜ਼ਿੰਦਗੀ ਦਾ ਕਾਊਂਟ ਹੋਣਾ ਹੈ। ਬਾਕੀ ਦੁਨਿਆਵੀ ਗੱਲਾਂ ਤਾਂ ਇੱਥੇ ਹੀ ਰਹਿ ਜਾਂਦੀਆਂ ਹਨ। ਇਸ ਲਈ ਤੁਸੀਂ ਭਾਵੇਂ japjisahib ਜੀ ਦੀ ਪਹਿਲੀ ਪੌੜੀ moolmantar ਦਾ ਹੀ ਜਾਪ ਕਰ ਲਿਆ ਕਰੋ, ਵੱਧ ਤੋਂ ਵੱਧ ਸਾਧ ਸੰਗਤ ਜੀ moolmantar ਦਾ ਜਾਪ ਕਰਿਆ ਕਰੋ, ਫਿਰ ਵੇਖਣਾ ਕਿ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਵੱਡੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਣਗੇ। ਤੁਹਾਡੀ ਕਿਸਮਤ ਚਮਕ ਜਾਵੇਗੀ, ਤੁਹਾਡੇ ਘਰ ਵਿੱਚ ਖੁਸ਼ੀਆਂ ਬਰਕਤਾਂ ਆਪ ਚੱਲ ਕੇ ਆਉਣਗੀਆਂ। ਜੇਕਰ ਤੁਸੀਂ moolmantar ਦਾ ਜਾਪ ਕਰਨਾ ਸ਼ੁਰੂ ਕਰਦੇ ਹੋ, ਉਸ ਦੇ ਅਰਥਾਂ ਨੂੰ ਜਾਣ ਲੈਂਦੇ ਹੋ, ਤਾਂ ਤੁਹਾਡੀ ਜ਼ਿੰਦਗੀ ਵਿੱਚੋਂ ਹਉਮੈ ਹੰਕਾਰ ਸਭ ਕੁਝ ਦੂਰ ਹੋ ਜਾਵੇਗਾ। ਜੇਕਰ ਤੁਹਾਡੀ ਇਹ ਜ਼ਿੰਦਗੀ ਵਿੱਚੋਂ ਖਤਮ ਹੋ ਗਿਆ ਤਾਂ ਤੁਹਾਡਾ ਮਨ ਨਿਰਮਲ ਹੋ ਜਾਵੇਗਾ। ਤੁਸੀਂ ਪਰਮਾਤਮਾ ਦੇ ਨਾਲ ਖੁਦ ਬਖੁਦ ਆਪ ਹੀ ਜੁੜਨਾ ਸ਼ੁਰੂ ਹੋ ਜਾਓਗੇ। ਜਦ ਵੀ ਤੁਹਾਡੇ ਕੋਲ ਸਮਾਂ ਨਿਕਲੇਗਾ ਤਾਂ moolmantar ਦਾ ਜਾਪ ਕਰਦੇ ਰਿਹਾ ਕਰੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਦੁਨਿਆਵੀ ਝੂਠੀਆਂ ਗੱਲਾਂ ਤੋਂ ਬਚੇ ਰਹਿ ਸਕਦੇ ਹੋ ਤੇ ਪਰਮਾਤਮਾ ਦੇ ਨਾਲ ਵੱਧ ਤੋਂ ਵੱਧ ਜੁੜ ਸਕਦੇ ਹੋ।
ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।